ਜੀ ਖੜੇ ਹਾਂ ਸਵਾਲੀ ਹੱਥ ਜੋੜ ਕੇ ਦਾਤਾ ਤੇਰੇ ਚਰਨਾਂ ਚ ਆਣ ਬੰਦਗੀ ਦੀ ਦਾਤ ਝੋਲੀ ਪਾ ਦਿਓ ਰੱਖਿਓ ਨਿਮਾਣਿਆ ਦਾ ਮਾਣ ਬੰਦਗੀ ਦੀ ਦਾਤ ਝੋਲੀ ਪਾ ਦਿਓ ਰੱਖਿਓ ਨਿਮਾਣਿਆ ਦਾ ਮਾਣ ਜੀ ਖੜੇ ਹਾਂ ਸਵਾਲੀ ਹੱਥ ਜੋੜ ਕੇ ਖੜੇ ਹਾਸ ਵਾਲੀ ਹੱਥ ਜੋੜ ਕੇ ਗਾਤਾ ਤੇਰੇ ਚਰਨਾਚਾਂ ਬੰਦਗੀ ਦੀ ਦਾਤ ਚੋਲੀ ਪਾ ਦਿਓ ਰੱਖਿਓ ਨਿਮਾਣਿਆਂ ਦਾ ਮਾਣ ਬੰਦਗੀ ਦੀ ਦਾਤ ਚੋਲੀ ਪਾ ਦਿਓ ਰੱਖਿਓ ਨਿਮਾਣਿਆਂ ਦਾ ਮਾਣ ਜਨਮ ਮਨੁੱਖਾ ਦੇ ਤਾਦਿਆ ਕਰੀ ਕਿਵੇਂ ਧੰਨਵਾਦ ਜੀ ਆਪਣੀ ਤੋਂ ਦੂਰ ਸਾਨੂੰ ਕਰੀਨਾ ਹਰ ਵੇਲੇ ਹੋ ਫਰਿਆਦ ਜੀ ਜਨਮ ਮਨ